ਨੱਚਦੀ ਫਿਰਾਂ ਮੈਂ, ਨੱਚਦੀ ਫਿਰਾਂ, ਨੱਚਦੀ ਫਿਰਾਂ ਮੈਂ ਬਣ ਠਣ ਕੇ।
ਯਾਰ, ਸੋਸ਼ਲ ਮੀਡੀਆ ਤੇ ਕੋਈ ਨਾ ਕੋਈ ਵੀਡੀਓ ਵਾਇਰਲ ਹੁੰਦੀ ਰਹਿੰਦੀ ਹੈ, ਜੋ ਕਿ ਤੁਸੀਂ ਨਿੱਕਾ ਜਿਹਾ ਕਲਿੱਪ ਦੇਖ ਰਹੇ ਹੋ ਕਿ ਇੱਕ ਵਿਆਹ ਦੀ ਵੀਡੀਓ ਚੱਲ ਰਹੀ ਹੈ, ਜਿਸ ਦੇ ਵਿੱਚ ਲਾੜੀ ਡਾਂਸ ਕਰ ਰਹੀ ਹੈ। ਲਾੜਾ ਪਹਿਲਾਂ ਤਾਂ ਉਸ ਨੂੰ ਰੋਕਦਾ ਹੁੰਦਾ ਹੈ, ਉਸ ਤੋਂ ਬਾਅਦ ਲਾੜਾ ਰੋਕਦਾ ਹੈ ਤਾਂ ਉਹ ਨਹੀਂ ਰੁਕਦੀ, ਤਾਂ ਗਿੱਚੀ ਦੇ ਵਿੱਚ ਥੱਪੜ ਮਾਰ ਕੇ ਲਾੜੀ ਦੇ ਚਲਾ ਜਾਂਦਾ ਹੈ। ਤਾਂ ਲਾੜੀ ਫਿਰ ਵੀ ਨਹੀਂ ਹਟਦੀ ਡਾਂਸ ਕਰਨੋਂ। ਤਾਂ ਜਿੱਥੇ ਕਿ ਰਿਸ਼ਤੇਦਾਰਾਂ ਦੇ ਵੱਲੋਂ ਵੀ ਇਹ ਚੀਜ਼ ਨੂੰ ਬਹੁਤ ਹੀ ਜ਼ਿਆਦਾ ਗਲਤ ਮੰਨਿਆ ਜਾਂਦਾ ਹੈ ਅਤੇ ਸਾਰੇ ਰਿਸ਼ਤੇਦਾਰਾਂ ਦੇ ਵੱਲੋਂ ਵੀ ਬਹੁਤ ਹੀ ਜ਼ਿਆਦਾ ਮਾੜਾ ਇਸ ਚੀਜ਼ ਨੂੰ ਮੰਨਿਆ ਜਾਂਦਾ ਹੈ। ਤਾਂ ਜਦੋਂ ਗੱਲ ਇੰਨੀ ਕੁ ਜ਼ਿਆਦਾ ਵੱਧ ਜਾਂਦੀ ਹੈ ਤਾਂ ਮੁੰਡਾ ਵਿਆਹ ਵਾਲਾ ਗੁੱਸੇ ਹੋ ਕੇ ਮੁੰਡੇ ਦੇ ਘਰ ਵਾਲੇ ਜਾਣ ਦੀ ਕੋਸ਼ਿਸ਼ ਕਰਦੇ ਹਨ। ਤਾਂ ਫਿਰ ਕੁੜੀ ਦੇ ਪਰਿਵਾਰ ਦੇ ਵੱਲੋਂ ਅਤੇ ਰਿਸ਼ਤੇਦਾਰਾਂ ਦੇ ਵੱਲੋਂ ਸਭ ਨੂੰ ਮਨਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਤਾਂ ਜੋ ਕੁੜੀ ਦੇ ਦਿਮਾਗ ਵਿੱਚ ਕੋਈ ਵੀ ਪ੍ਰੋਬਲਮ ਨਹੀਂ ਹੁੰਦੀ। ਕੁੜੀ ਨੂੰ ਚਾਅ ਹੀ ਇੰਨਾ ਚੜ੍ਹ ਜਾਂਦਾ ਹੈ ਕਿ ਉਹ ਆਪਣੇ ਆਪ ਨੂੰ ਹੀ ਖੋ ਬੈਠਦੀ ਹੈ। ਤਾਂ ਤੁਹਾਨੂੰ ਇਹ ਵੀਡੀਓ ਕਿੱਦਾਂ ਦੀ ਲੱਗੀ, ਕਮੈਂਟ ਜ਼ਰੂਰ ਕਰਨਾ। ਤੁਹਾਡੇ ਇਸ ਬਾਰੇ ਕੀ ਵਿਚਾਰ ਨੇ? ਵੀਡੀਓ ਚੰਗੀ ਲੱਗੀ ਤਾਂ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ ਦੋਸਤੋ, ਮਿਲਦੇ ਹਾਂ ਹੋਰ ਵੀਡੀਓ ਦੇ ਨਾਲ। ਰੱਬ ਰਾਖਾ।